16,000 ਦਾ।
ਹਾਂਜੀ, ਤੇ ਰਿਆਇਤ ਕਰ ਦੋ, ਕੋਈ ਗੱਲ ਨਹੀਂ।
ਜੇ ਮੈਂ ਥੋੜਾ ਜਿਹਾ ਰਹਿਤ ਕਰਦਾ? 14,000 ਦਾ ਚੁਕਾ ਦਾਂ?
ਚੁਕਾ ਦਿਓ ਜੀ, ਕੋਈ ਗੱਲ ਨਹੀਂ।
ਚੱਕੋ ਮਿੱਤਰੋ, ਚੈਲੰਜ ਹੈ ਤੁਹਾਨੂੰ, ਕਿਤੇ ਮਰਜ਼ੀ ਭੱਜ ਲਓ, 14,000 ਦੇ ਵਿੱਚ ਆਹ ਸੋਫਾ।
14,000 ਦਾ ਦੇ ਦਾਂਗੇ। ਪੂਰੀ ਫੁੱਲ ਗਾਰੰਟੀ ਆ।
ਬਈ ਆਹ?
ਹਾਂਜੀ।
ਇਹ ਵੀ ਦੇ ਦਈਏ?
14, ਜਿਹੜਾ ਮਰਜ਼ੀ ਚੱਕ ਲਓ ਜੀ, 7 ਸੀਟ ਸੋਫੇ ਪਏ ਹੋਈ ਆ ਪੂਰੀ ਵਧੀਆ।
ਚੱਕੋ ਕਰਾਂ। ਧਰਮੇ ਦੇਖੋ ਓਏ, ਜਦੋਂ ਆ ਘਰੇ ਪਏ ਹੋਏ ਯਾਰ ਐ ਕੋਈ ਕਹਿ ਦੂਗਾ ਵੀ 33,000 ਚ ਦਵਾਏ ਨੇ, ਯਕੀਨ ਨਹੀਂ ਮੰਨਣਗੇ ਲੋਕ।
ਹਾਂ,
ਜੇ 50 ਦੇ ਕਹਤੇ ਧਰਮੇ ਲੋਕ ਸੱਚ ਮੰਨ ਜਾਣਗੇ, ਪਰ 33,000 ਦੇ
ਵਿਕਦੇ ਆ ਜੀ, 45-50 ਹਜ਼ਾਰ ਦੇ ਵਿਕਦੇ ਆ ਬਾਜ਼ਾਰ 'ਚ।
ਵਿਕਦੇ ਆ, ਫਿਰ ਆਪਾਂ ਤਾਂ 33 ਦੇ ਵੇਚਾਂਗੇ, ਠੀਕ ਹੈ ਨਾ?
ਹਾਂਜੀ ਹਾਂਜੀ
ਸੱਜਣੋ, ਥੋੜਾ ਜਿਹਾ ਚਿਰ ਪਹਿਲਾਂ ਨਾ ਬਾਈ ਸਤਪਾਲ ਕੋਲ ਆਏ ਸੀ ਆਪਾਂ। ਬਾਈ ਦੀ ਤੁਹਾਨੂੰ ਰੀਅਲ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀ ਬਾਈ ਨੇ 20-22 ਸਾਲ ਫੈਕਟਰੀਆਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਆਪ ਦਾ ਕੰਮ ਚਲਾਇਆ ਸੀਗਾ ਸੋਫਿਆਂ ਦਾ, ਫਰਨੀਚਰਾਂ ਦਾ, ਹਨਾ? ਤੇ ਤੁਸੀਂ ਬਹੁਤ ਜ਼ਿਆਦਾ ਹੰਗਾਰਾ ਦਿੱਤਾ। ਬਾਈ ਕਹਿੰਦਾ ਵੀਰੇ ਮੈਥੋਂ ਕੰਮ ਨਹੀਂ ਮਤਲਬ ਵੀ ਪੂਰਾ ਹੋਇਆ ਇੰਨਾ, ਮਤਲਬ ਸਰੋਤਿਆਂ ਨੇ ਨਾ ਫੋਨ ਕਰ ਕਰਕੇ ਬੁਕਿੰਗਾਂ ਕਰਵਾਈਆਂ ਸੀ। ਇੱਕ ਮਿੱਤਰੋ ਹੁਲਾਰਾ ਤੁਹਾਡੇ ਤੋਂ ਹੋਰ ਮਰਵਾਉਣਾ, ਉਹ ਹੁਲਾਰਾ ਕਿਉਂ ਮਰਵਾਉਣਾ? ਇਹ ਨਹੀਂ ਕਹਿੰਦੇ ਵੀ ਹੁਣ ਪਹਿਲਾਂ ਵਾਂਗੂ ਕੰਮ ਕਰੋ। ਹੁਣ ਗੱਲ ਪਤਾ ਕੀ ਹੈ, ਥੋੜਾ ਜਿਹਾ ਚੇਂਜ ਆਇਆ, ਬਦਲਾਅ ਆਇਆ। ਤੇ ਬਾਈ ਕਹਿੰਦਾ ਵੀਰੇ ਮੀਂਹ ਝੜੀ ਦਾ ਮੌਸਮ ਆ, ਵੀ ਜਿਹੜਾ ਨਾ ਮਤਲਬ ਇਹ ਸੱਤ ਸਲੇਟਾਂ ਬਾਈ ਨੇ ਸਾਰੇ ਸ਼ੋਰੂਮ ਦੇ ਉੱਪਰ ਮਾਲਵਾ ਫੈਕਟਰੀ ਦੀ ਸੱਤ ਦੇੜੀ ਹੈ ਨਾ, ਬਾਈ ਨੇ ਇਹ ਸਲੇਟਾਂ ਉਦੋਂ ਪਾਈਆਂ ਸੀ। ਕਹਿੰਦਾ ਵੀਰੇ ਇਹਨਾਂ ਵਿੱਚ ਦੀ ਨਾ ਪਾਣੀ ਸਿੰਮਿਆ ਆਉਂਦਾ, ਵੀ ਮੈਨੂੰ ਇਹ ਡਰ ਆ ਵੀ ਕਿਤੇ ਨੁਕਸਾਨ ਨਾ ਹੋ ਜੇ ਜਿੰਨਾ ਵੀ ਆਪਾਂ ਸਮਾਨ ਤਿਆਰ ਕੀਤਾ। ਤੇ ਮਿੱਤਰੋ ਤਾਂ ਕਰਕੇ ਮਾਰਕੀਟ ਦੇ ਨਾਲੋਂ ਨਾ ਤੁਸੀਂ ਇਹ ਮੰਨ ਕੇ ਚੱਲੋ ਵੀ ਸਿੱਧਾ ਵੱਡੇ ਡਿਸਕਾਊਂਟ ਦੇ ਉੱਪਰ ਇਹ ਸਾਰਾ ਸਮਾਨ ਤੁਹਾਡੇ ਘਰਾਂ ਤੱਕ ਪਹੁੰਚਾਉਣਾ ਹੈ। ਜਿਹੜੇ ਵੀ ਸੱਜਣ ਵੀਡੀਓ ਸ਼ੇਅਰ ਵੇਖੀ ਜਾਂਦੇ ਆ ਨਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਅਗਰ ਤੁਹਾਡੇ ਘਰੇ ਸੋਫੇ ਨਹੀਂ ਹੈਗੇ ਤਾਂ ਚੁੱਪ ਕਰਕੇ ਬਾਈ ਨਾਲ ਸੰਪਰਕ ਕਰ ਲਿਓ, ਤੁਹਾਡੇ ਘਰ ਤੱਕ ਪਹੁੰਚਣਗੇ। ਅਗਰ ਤੁਹਾਡੇ ਰਿਸ਼ਤੇਦਾਰਾਂ ਨੂੰ ਸੋਫਿਆਂ ਦੀ ਲੋੜ ਹੈ, ਡਾਈਨਿੰਗ ਟੇਬਲਾਂ ਦੀ ਲੋੜ ਹੈ, ਤਾਂ ਵੀ ਸੰਪਰਕ ਕਰ ਲਿਓ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੇ ਬਾਈ ਆਪਾਂ ਹਰ ਇੱਕ ਸੋਫੇ ਦਾ ਰੇਟ ਦੱਸਣਾ ਵੀ ਮਾਰਕੀਟ ਦਾ ਕੀ ਹੈ ਤੇ ਆਪਾਂ ਕੀ ਰੇਟ ਦੇਣਾ।
ਹਾਂਜੀ, ਠੀਕ ਹੈ ਜੀ।
ਆਪਾਂ ਸ਼ੁਰੂਆਤ ਡਾਈਨਿੰਗ ਟੇਬਲ ਤੋਂ ਕਰ ਦਈਏ।
ਹਾਂਜੀ ਹਾਂਜੀ
ਲੈ ਇੱਥੋਂ ਹੀ ਆ ਜਾ ਵੀ ਪਹਿਲਾਂ 6 ਕੁਰਸੀਆਂ ਵਾਲਾ ਡਾਈਨਿੰਗ ਟੇਬਲ, ਇਹ ਟਾਹਲੀ 'ਚ ਤਿਆਰ ਹੋਇਆ ਹੋਇਆ, ਮਾਰਕੀਟ ਦੇ ਵਿੱਚ ਕਿੰਨੇ ਕੁ ਦਾ ਵਿਕਦਾ ਇਹ?
ਹਾਂਜੀ। ਮਾਰਕੀਟ 'ਚ ਮੰਨ ਕੇ ਚੱਲੋ ਜੀ 35 ਤੋਂ 40 ਹਜ਼ਾਰ ਦਾ ਇਹ ਸੇਲ ਹੁੰਦਾ ਜੀ।
ਆਪਾਂ ਕੀ ਰੇਟ ਦੇ ਦਈਏ?
ਆਪਾਂ 30,000 ਰੁਪਏ ਦਾ ਦੇ ਦਾਂਗੇ ਜੀ।
28,000 ਦਾ ਹੀ ਦਵਾਵਾਂਗੇ।
ਪੂਰਾ ਪਿਓਰ ਟਾਹਲੀ ਦੇ ਵਿੱਚ ਬਣਿਆ ਹੋਇਆ ਜੀ ਸਾਰਾ, ਉਹ ਪਿਆ ਸਾਰਾ, ਆ ਪਿਆ ਜੀ ਸਾਰੇ।
ਠੀਕ ਹੈ ਜੀ, 28,000 ਚ ਕਹਿਤਾ ਮੈਂ ਸਰੋਤਿਆਂ ਨੂੰ, ਠੀਕ ਹੈ।
ਹਾਂਜੀ, ਕੋਈ ਚੱਕਰ ਨਹੀਂ।
ਲੈ ਮਿੱਤਰੋ ਗੱਲ ਨਹੀਂ ਮੋੜਾਂਗੇ ਤੁਹਾਡੀ, ਠੀਕ ਆ।
ਠੀਕ ਹੈ ਜੀ।
ਤੇ ਬਈ ਜਿਹੜਾ ਆ ਪਿਆ ਇਹ ਵੀ ਸੇਮ ਆ।
ਆਹ ਪਿਆ ਸੇਮ ਹੀ ਆ ਜੀ, ਜਿਹੜਾ ਮਰਜ਼ੀ ਚੱਕ ਲਓ।
ਲੈ ਮਿੱਤਰੋ 28,000 ਦਾ ਹੀ ਇਹ ਤੁਹਾਡੇ ਘਰੇ ਆਊ। ਤੇ ਬਾਈ ਮੈਨੂੰ ਇਹ ਦੱਸ, ਜਿਹੜਾ ਆਹ ਸੋਫਾ ਪਿਆ ਮਾਰਕੀਟ ਕਿੰਨੇ ਸੀਟਰ ਆ ਇਹ?
ਆਹ ਸੋਫਾ ਆ ਗਿਆ ਜੀ, 18-19 ਹਜ਼ਾਰ ਰੁਪਏ ਦਾ ਸੋਫਾ ਜੀ, 7 ਸੀਟ ਸੋਫਾ ਐਲ, ਠੀਕ ਹੈ ਨਾ।
ਹਾਂ ਹਾਂ ਹਾਂ,
ਮਾਰਕੀਟ 18-19 ਹਜ਼ਾਰ ਦਾ ਵਿਕਦਾ, ਆਪਣਾ 16,000 ਦਾ ਰੇਟ ਆ ਇਹਦਾ।
16,000 ਦਾ।
ਹਾਂਜੀ, ਤੇ ਰਿਆਇਤ ਕਰ ਦੋ, ਕੋਈ ਗੱਲ ਨਹੀਂ, ਆਪਾਂ ਚੁਕਾ ਦਿਓ ਜੀ, ਕੋਈ ਗੱਲ ਨਹੀਂ।
ਜੇ ਮੈਂ ਥੋੜਾ ਜਿਹਾ ਰਹਿਤ ਕਰਦਾ? 14,000 ਦਾ ਚੁਕਾ ਦਾਂ? ਚੱਕੋ ਮਿੱਤਰੋ, ਚੈਲੰਜ ਹੈ ਤੁਹਾਨੂੰ, ਕਿਤੇ ਮਰਜ਼ੀ ਭੱਜ ਲਓ, 14,000 ਦੇ ਵਿੱਚ ਆਹ ਸੋਫਾ।
14,000 ਦਾ ਦੇ ਦਾਂਗੇ ਆਪਾਂ ਜੀ। ਪੂਰੀ ਫੁੱਲ ਗਾਰੰਟੀ ਆ।
ਬਈ ਆਹ ਇਹ ਵੀ ਦੇ ਦਈਏ?
ਹਾਂਜੀ, ਇਹ ਵੀ 14, ਜਿਹੜਾ ਮਰਜ਼ੀ ਚੱਕ ਲਓ ਜੀ, 7 ਸੀਟ ਸੋਫੇ ਪਏ ਨੇ।
ਚੱਕੋ ਕਰਾਂ। ਹਾਂ, 14,000 ਦਾ ਇਹ ਚੱਕੋ।
ਹਾਂਜੀ, ਆਹ ਡਾਈਨਿੰਗ ਟੇਬਲ, ਹਾਂਜੀ, 20,000 ਰੁਪਏ ਦਾ ਡਾਈਨਿੰਗ ਟੇਬਲ ਦੇ ਦਾਂਗੇ ਜੀ, ਮਾਰਕੀਟ 'ਚ 25,000 ਦਾ ਡਾਈਨਿੰਗ ਟੇਬਲ ਵਿਕਦਾ।
ਤੇ ਬਈ ਆ ਜਿਹੜਾ ਆਹ ਡਾਈਨਿੰਗ ਟੇਬਲ ਪਿਆ ਕਿੰਨੇ ਕੁ ਦਾ ਹੋਊ ਮਾਰਕੀਟ 'ਚ? ਤੁਸੀਂ 20 ਦਾ ਦੋਗੇ?
ਹਾਂਜੀ,
18,000 ਦੀ ਚੁਕਾਵਾਂਗੇ, ਆ ਜਾਓ ਕਰਾਂ। ਤੇ ਬਈ ਜਿਹੜਾ ਆਹ ਪਿਆ ਆ ਵੀ 14,000 ਦਾ।
ਆ ਵੀ, ਹਾਂਜੀ ਹਾਂਜੀ, ਜਿਹੜਾ ਮਰਜ਼ੀ ਸੋਫਾ।
ਲੈ ਮਿੱਤਰੋ ਆਹ ਸੋਫਾ ਵੀ 14,000 ਦਾ, ਆਹ ਸੋਫਾ ਵੀ 14,000 ਦਾ ਲੈ ਜਾਓ, ਠੀਕ ਹੈ।
ਹਾਂਜੀ,
ਤੇ ਆਹ ਵੀ ਦੱਸ ਦਈਏ ਕਿੰਨੇ ਸੀਟਰ ਦੇ ਵਿੱਚ ਆ।
ਆਹ 10 ਸੀਟਾਂ ਸੋਫਾ ਆ ਗਿਆ ਜੀ, ਮੰਨ ਕੇ ਚੱਲੋ
ਹਾਂਜੀ, ਇਹਦੇ ਉੱਪਰ ਆਪਾਂ ਸੀਸਾ ਰੱਖ ਕੇ ਦਵਾਂਗੇ।
ਸ਼ੀਸ਼ਾ ਲਾ ਕੇ ਦਵਾਂਗੇ ਜੀ, ਠੀਕ ਹੈ ਨਾ ਜੀ।
ਹਾਂਜੀ,
35,000 ਰੁਪਏ ਦਾ ਸੋਫਾ ਬਾਜ਼ਾਰ ਦੇ ਵਿੱਚ ਮੰਨ ਕੇ 40,000 ਰੁਪਏ ਦਾ ਸੋਫਾ ਵਿਕਦਾ ਜੀ ਬਾਜ਼ਾਰ ਦੇ ਵਿੱਚ।
ਥੋੜਾ ਜਿਹਾ ਹੋਰ ਰਹਿਤ ਕਰ ਦੇ, ਥੋੜਾ ਜਿਹਾ ਹੋਰ ਰਹਿਤ ਕਰ ਦੇ। ਅੱਛਾ, ਤੁਸੀਂ ਕਰਤਾ 35 ਦਾ।
ਹਾਂਜੀ, 35,000 ਦਾ ਕਰਤਾ।
ਜੇ ਮੈਂ ਕਹਿੰਦਾ ਵੀ ਚੱਕੋ 33,000 ਦਾ,
33,000 ਦਾ ਦੇਖੋ ਜੀ, ਬਾਹਲਾ ਸਾਨੂੰ ਨਹੀਂ ਵਿਕਦਾ।
ਚਲੋ ਆਜੋ ਯਾਰ, ਹੁਣ ਨਹੀਂ ਕਹਿਤਾ ਕਹਿਤਾ ਤਾਂ ਕਹਿਤਾ, ਠੀਕ ਹੈ ਨਾ?
ਠੀਕ ਹੈ ਜੀ।
ਤੇ ਬਈ ਜਿਹੜਾ ਆਹ ਪਿਆ ਨੀਲੇ ਤੇ ਪੀਲੇ ਜਿਹੇ ਕਲਰ, ਚਿੱਟੇ ਜਿਹੇ ਕਲਰ 'ਚ, ਲਗਜ਼ਰੀ ਸੋਫਾ ਹਨਾ, ਬੜਾ ਘੈਂਟ ਲੱਗਦਾ
ਆਹ ਦੇਖੋ ਜੀ, ਇਹ ਮੰਨ ਕੇ ਹਾਂ, ਇਹ 45,000 ਦਾ ਸੋਫਾ ਵਿਕਦਾ ਜੀ ਬਾਜ਼ਾਰ ਦੇ ਵਿੱਚ, 45 ਤੋਂ ਵੀ 50,000 ਦਾ ਮੰਨ ਕੇ ਚੱਲੋ ਵਿਕਦਾ, ਆਪਾਂ 40,000, ਹਾਂਜੀ, 40,000 ਦਾ ਦੇ ਦਾਂਗੇ।
ਮਾਰਕੀਟ 'ਚ। ਓਕੇ, ਵੇਚ ਦਿੰਦੇ ਨੇ। ਆਪਾਂ ਕਿੰਨੇ ਦਾ ਦੇ ਦਈਏ?
ਫੁੱਲ ਗਾਰੰਟੀ ਹੋਊ, ਗੱਦਾ ਵਧੀਆ, ਕੱਪੜਾ ਵਧੀਆ, ਸਾਰਾ ਕੁਛ।
ਹਾਂ, ਜੇ ਮੈਂ ਕਹਦਾ ਵੀ 38,000 ਦੀ ਚੁਕਾ ਦਾਂਗੇ।
5 ਸਾਲ ਦੀ। 38,000 ਦਾ ਚੁਕਾ ਦਾਂਗੇ।
ਆਜੋ ਮਿੱਤਰੋ, 38,000 ਦੇ ਵਿੱਚ ਸਿਰਫ, ਆਜੋ ਕਰਾਂ।
ਹਾਂਜੀ।
ਤੇ ਬਈ ਆਹ ਵੀ ਦੱਸ ਦਈਏ ਕਰਾਂ ਜਿਹੜਾ ਆ ਪਿਆ।
ਆਹ ਸੋਫਾ ਜੀ 20,000 ਰੁਪਏ ਦਾ।
20 ਦਾ ਮਾਰਕੀਟ 'ਚ, ਆਪਾਂ ਕਿੰਨੇ ਦਾ ਦਵਾਂਗੇ?
ਹਾਂਜੀ ਹਾਂਜੀ, ਆਪਾਂ ਦੇ ਦਾਂਗੇ 18,000 ਦਾ।
ਆਜੋ ਮਿੱਤਰੋ, 16,000 ਦਾ ਇਹ ਚੁਕਾਵਾਂਗੇ, ਠੀਕ ਹੈ। ਤੇ ਹੋਰ ਵੀ ਬਹੁਤ ਸਾਰਾ ਸਟਾਕ ਪਿਆ, ਸਾਰਾ ਖਾਲੀ ਕਰਨਾ। ਤਾਂ ਆਹ ਦਿਖਾ, ਸਾਰੀਆਂ ਸਲੇਟਾਂ ਚੇਂਜ ਕਰਨੀਆਂ ਨੇ, ਸਾਰਾ ਸੈੱਟ ਚੇਂਜ ਕਰਨਾ।
ਆਹ ਮੰਨ ਕੇ ਆਪਾਂ ਚੇਂਜ ਕਰਨਾ ਜੀ ਸਾਰਾ ਕੁਝ। ਹਾਂਜੀ।
ਤੇ ਬਾਈ ਆਹ ਕਿੰਨੇ ਸੀਟਰ ਹੈ?
ਆਹ ਸੋਫਾ ਆ ਗਿਆ ਜੀ ਆਪਣਾ, 11 ਸੀਟਰ ਸੋਫਾ ਆ ਗਿਆ।
ਹਾਂਜੀ, ਓਕੇ।
ਬਾਕੀ ਇਹ 'ਚ ਆਹ ਸਟੂਲੀਆਂ ਵੀ ਨਿਕਲਦੀਆਂ ਨੇ ਜੀ। ਹਾਂਜੀ ਹਾਂਜੀ ਹਾਂ, ਠੀਕ।
ਅੱਛਾ, ਚਾਰ ਪੰਜ ਜਣੇ ਇਹਨਾਂ ਤੇ ਬਹਿ ਜਾਂਦੇ ਆ, ਹਨਾ?
ਹਾਂਜੀ, ਇਹ ਆਪਾਂ 40,000 ਦਾ ਸੋਫਾ ਲਾ ਦਾਂਗੇ, 45,000 ਰੁਪਏ ਦਾ ਬਾਜ਼ਾਰ ਦੇ ਵਿੱਚ ਵਿਕਦਾ ਸੋਫਾ ਜੀ।
ਤੇ ਬਈ ਜੇ ਮੈਂ ਕਹਿੰਦਾ ਵੀ 38,000 ਦੀ ਚੁਕਾਵਾਂਗੇ?
ਫੁੱਲ ਗਾਰੰਟੀ ਹੈ ਜੀ। ਹੈ ਜੀ, ਫੁੱਲ ਗਾਰੰਟੀ ਦੇਵਾਂਗੇ ਆਪਾਂ, ਮਾਲ ਜਮਾ।
ਅੱਛਾ, ਮਾਲ ਇੱਕ ਨੰਬਰ ਲੱਗਿਆ ਹੋਇਆ, ਉਹ ਤਾਂ ਤੇਰੇ ਤੇ ਭਰੋਸਾ ਵੀ ਹੈ ਨਾ, ਪਹਿਲਾਂ ਸੱਜਣਾ ਨੇ ਤੇਰੇ ਨਾਲ ਵਰਤਿਆ ਵੀ ਆ।
ਹਾਂ ਹਾਂ, ਹਾਂਜੀ ਹਾਂਜੀ, ਪਹਿਲਾਂ ਆਪਾਂ ਬਹੁਤ ਵੀਡੀਓ ਤੁਹਾਡੀ ਪਾਈ ਆ ਜੀ, ਬਹੁਤ ਰਿਸਪੌਂਸ ਮਿਲਿਆ ਸਾਨੂੰ ਜੀ।
ਹਾਂਜੀ, ਮਿਲਿਆ ਨਾ, ਮਿਲੂਗਾ ਇਹਦੇ ਵਿੱਚੋਂ ਵੀ।
ਹਾਂਜੀ, ਮੈਂ ਕਿਹਾ ਹਾਂਜੀ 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 ਹਾਂਜੀ
ਆਪਾਂ ਕਿਸੇ ਦਾ ਦਿਲ ਨਹੀਂ ਤੋੜਨਾ, ਆਪਾਂ ਹਰੇਕ ਦਾ ਮਾਣ ਰੱਖਣਾ। ਜੇ ਕੋਈ ਸੱਜਣ ਨੇ ਆ ਕੇ ਕਹਿਤਾ ਬਈ 40 ਨਹੀਂ ਹੈਗਾ ਮੇਰੇ ਲਈ, 38,000 ਹੈ, ਤਾਂ ਇਹ 38 ਦਾ ਹੀ ਦੇ ਦੀ, ਠੀਕ ਆ?
ਹਾਂਜੀ ਹਾਂਜੀ। ਬਾ ਮੰਨ ਕੇ ਚੱਲੋ ਵੀ ਸਾਡੇ ਕੋਲ ਸਟਾਕ ਕਰਨ ਨੂੰ ਜਗ੍ਹਾ ਘੱਟ ਹੋਊਗੀ ਤੇ ਉਹਦਾ ਕਰਕੇ ਦਿੱਕਤ ਆਉਂਦਾ ਜੀ।
ਓਕੇ। ਤੇ ਹਾਂ, ਤੇ ਹੁਣ ਆਹ ਵੀ ਦੱਸ ਦੀ ਸਤਪਾਲ ਬਾਈ, ਆਹ ਕਿੰਨੇ ਦਾ, ਕਿੰਨੇ ਸੀਟਰ ਹੈ?
ਹਾਂਜੀ। ਹੈ ਜੀ,
ਕਿੰਨੇ ਸੀਟਰ ਹੈ ਇਹ?
ਇਹ ਆ ਗਿਆ ਜੀ 12 ਸੀਟਰ ਸੋਫਾ ਨਾਲ ਬਾਹਰ ਪਿਆ ਹੋਇਆ ਵਧੀਆ ਮਾਰਕੀਟ 'ਚ ਮੰਨ ਕੇ ਚੱਲੋ।
ਕਿੰਨੇ ਦਾ ਬਣੂ ਇਹ? ਮਾਰਕੀਟ 'ਚ ਕੀ ਰੇਟ ਹੈ ਇਹਦਾ? ਧਰਮੇ ਪਹਿਲਾਂ ਹੋਰ ਦਾ ਦੇਖੋ। ਆਹ ਪਤਾ ਕੀ ਹੈ ਗੁਪਤ ਖਜ਼ਾਨਾ?
ਆਹ ਦੇਖੋ ਜੀ। ਹਾਂਜੀ
ਜੇ ਕਿਸੇ ਨੇ ਡਰਾਇੰਗ ਰੂਮ 'ਚ ਰੱਖ ਕੇ ਮਾਣ ਤਾਣ ਕਰਨਾ ਹੁੰਦਾ ਨਾ, ਰਿਸਪੈਕਟਡ ਕਰਨੀ ਹੁੰਦੀ ਆ ਹਨਾ, ਤਾਂ ਇੱਥੇ ਫਿਰ ਹੋ ਜਾਂਦਾ ਹੁੰਦਾ ਮਾਣ ਤਾਣ।
ਹਾਂ ਹਾਂਜੀ, ਮੰਨ ਕੇ 50-55 ਹਜ਼ਾਰ ਦਾ ਉਹ ਆ, ਆਪਾਂ ਇਹਨੂੰ 45,000 ਦਾ ਦੇਵਾਂਗੇ।
ਬਾਈ ਕਿੰਨੇ ਦਾ ਮਾਰਕੀਟ 'ਚ ਰੇਟ ਇਹਦਾ ਕੀ ਆ? ਮੈਂ ਥੋੜਾ ਜਿਹਾ ਦੱਸਦਾ
ਹਾਂਜੀ, ਦੱਸ ਦਿਓ ਤੁਸੀਂ, ਦੱਸ ਦਿਓ, ਕੋਈ ਗੱਲ ਨਹੀਂ।
ਹੈ, 43,000 ਦੀ ਦਵਾਵਾਂਗੇ ਜਰਾ ਆਜੋ ਬਸ।
ਹਾਂਜੀ,
ਹਾਂ, ਤੇ ਬਈ ਆਹ ਵੀ ਦੱਸ ਦਈਏ ਲੱਗਦੇ ਹੱਥ।
ਆਹ ਵੀ ਦੇ ਦਾਂਗੇ ਜੀ ਆਪਾਂ ਸੇਮ ਰੇਟ 'ਚ 43,000 ਦਾ ਦੇ ਦਾਂਗੇ।
ਕਿੰਨੇ ਦਾ? ਚੱਕੋ ਮਿੱਤਰੋ, 43,000 ਦਾ ਹੀ ਇਹ ਆ। ਤੇ ਆਹ ਕਿੰਨੇ ਦਾ ਬਈ? ਇਹ ਵੀ 43 ਦਾ ਕਰ ਦਈਏ।
ਕਰ ਦਿਓ ਜੀ, ਬਸ ਇਹ ਵੀ ਚੁਕਾ ਦਿਓ ਜਿਹੜਾ ਮਰਜ਼ੀ।
ਚੱਕੋ ਮਿੱਤਰੋ, 43,000 ਦੇ ਵਿੱਚ ਕਿੰਨੇ ਸੀਟਰ ਹੈ ਇਹ?
12 ਸੀਟਰ ਸੋਫਾ ਜੀ, ਉਹ ਵੀ 12 ਸੀਟਰ ਸਾਰੇ।
12 ਸੀਟਰ ਸੋਫਾ ਸਿਰਫ 43,000 ਦਾ। ਤੇ ਆਹ ਪਿਆ ਬਈ, ਆਹ ਵੀ ਦੱਸ ਦੇ ਹੁਣ, ਆਹ ਗੋਲ ਗੋਲ ਗੱਦੀਆਂ ਘੈਂਟ ਆ ਇਹ ਵੀ।
ਹਾਂਜੀ ਹਾਂਜੀ ਹਾਂਜੀ, ਇਹ ਮੰਨ ਕੇ ਚੱਲੋ ਆਪਾਂ 37,000 ਦਾ ਠੀਕ ਆ।
ਹਾਂ, ਓਕੇ। ਹੁਣ ਕਿੰਨੇ ਦਾ ਦਵਾਂਗੇ ਮੌਕੇ ਤੇ?
ਹਾਂਜੀ, ਆਪਾਂ ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਕਿੰਨੇ ਦਾ? 33 ਦਾ ਕਰਦਾ?
33 ਦਾ ਕਰ ਦਿਓ ਜੀ।
ਚੱਕੋ ਮਿੱਤਰੋ, 33,000 ਦੇ ਵਿੱਚ। ਬਈ ਆਹ ਵੀ ਦੱਸ ਦਈਏ ਕਰਾਂ।
ਆ ਵੀ ਸੇਮ ਸੋਫਾ ਦੇ ਦਾਂਗੇ ਜੀ ਆਪਾਂ, ਜਿਹੜਾ ਚੱਕ ਚੱਕ ਲਓ ਜਿਹੜਾ ਮਰਜ਼ੀ।
33,000 ਦਾ ਹੀ। ਲੈ ਮਿੱਤਰੋ, ਚੱਕੋ ਕਰਾਂ। ਤੇ ਯਾਰ ਪੂਰੇ ਪੰਜਾਬ ਨੂੰ ਚੈਲੰਜ ਆ, ਤੁਸੀਂ ਆਓ ਕਰਾਂ, ਠੀਕ ਹੈ ਨਾ ਬਾਈ?
ਹਾਂਜੀ,
ਕਿੰਨੇ ਦਾ ਦੇ ਦਈਏ?
ਇਹ ਵੀ ਉਹ ਸੇਮ ਰੇਟ ਹੀ ਹੈ ਜੀ, ਬਸ ਜਿਵੇਂ ਆ ਕਿਸੇ ਨਾਲ ਦੇਖੀ ਜੀ।
ਚੱਕੋ ਕਰਾਂ, 33,000 ਦਾ, 33,000 ਦਾ ਚੱਕੋ।
ਹਾਂਜੀ,
ਤੇ ਆਹ ਵੀ ਦੱਸ ਦਈਏ ਵੀ ਆਹ ਦੋ ਕਲਰਾਂ 'ਚ ਪਿਆ ਜਿਹੜਾ, ਇਹ ਵੀ 33,000 ਦਾ ਚੱਕੋ ਕਰਾਂ।
ਇਹ 35,000 ਰੁਪਏ ਦਾ ਸੋਫਾ
ਉਹ ਨਾਲ ਸਮੇਤ ਢੋਲਕੀਆਂ।
ਨਾਲ ਹੀ ਦੇ ਦਾਂਗੇ ਨਾਲ।
ਆਹ ਦੇਖੋ, ਇਹ ਬਹੁਤ ਕਿੰਨੇ ਬੰਦੇ ਬਹਿ ਜਾਣਗੇ ਬਈ ਇਹਦੇ ਉੱਪਰ?
ਹਾਂਜੀ, 12 ਬੰਦੇ ਬਹਿਣਗੇ ਜੀ।
12 ਤਾਂ ਨਹੀਂ, ਮੇਰੇ ਹਿਸਾਬ ਨਾਲ ਮੇਰੇ ਵਰਗੇ ਤਾਂ 20 ਬਹਿ ਜਾਣਗੇ ਯਾਰ। ਆਹ ਦੇ ਦੋ ਦੋ ਤਾਂ ਅਸੀਂ ਇਹਨਾਂ ਤੇ ਬਹਿ ਜਾਂਦੇ ਆ।
ਮੈਚਿੰਗ ਦੇ, ਹਾਂ, ਮੈਚਿੰਗ ਦੇਖੋ ਵੀ ਗ੍ਰੇ ਬਲੈਕ ਦੀ ਮੈਚਿੰਗ ਹੋਈ ਆ ਪੂਰੀ ਵਧੀਆ।
ਆਹ ਦੇ ਤਿੰਨ, ਆਹ ਦੇ ਲੈ ਤੁਹਾਨੂੰ ਦੇਖੋ ਓਏ, ਜਦੋਂ ਆਹ ਘਰੇ ਪਏ ਹੋਏ ਯਾਰ, ਐਂ ਕੋਈ ਕਹਿ ਦੂਗਾ ਵੀ 33,000 ਚ ਦਵਾਏ ਨੇ?
ਹਾਂ,
ਯਕੀਨ ਨਹੀਂ ਮੰਨਣਗੇ ਲੋਕ।
ਜੇ 50 ਦੇ ਕਹਤੇ ਧਰਮੇ ਲੋਕ ਸੱਚ ਮੰਨ ਜਾਣਗੇ, ਪਰ 33,000 ਦੇ
ਵਿਕਦੇ ਆ ਜੀ, 45-50 ਹਜ਼ਾਰ ਦੇ ਵਿਕਦੇ ਆ ਬਾਜ਼ਾਰ 'ਚ।
ਵਿਕਦੇ ਆ, ਫਿਰ ਆਪਾਂ ਤਾਂ 33 ਦੇ ਵੇਚਾਂਗੇ, ਠੀਕ ਹੈ ਨਾ ਮਿੱਤਰੋ?
ਹਾਂਜੀ ਹਾਂਜੀ ਹਾਂਜੀ।
33,000 ਦੇ ਮਿਲਣਗੇ, ਹੋਰ ਤਾਂ ਨਹੀਂ ਹੈਗੇ ਮਿੱਤਰੋ।
ਬਸ ਸਾਰੇ ਪਏ ਜੀ ਸੋਫੇ।
ਦੁਬਾਰਾ ਫੇਰ ਦੱਸ ਦਿੰਦਾ, ਆਹ ਸਲੇਟਾਂ ਨਾ ਬਾਈ ਨੇ ਜਦੋਂ ਮਾਲਵਾ ਫੈਕਟਰੀ ਢੇੜੀ ਆ, ਉੱਥੋਂ ਪੁਰਾਣੀਆਂ ਲਿਆ ਕੇ ਸ਼ੋਰੂਮ ਬਣਾਇਆ ਸੀ ਤੇ ਹੁਣ ਬਾਈ ਨੇ ਚੇਂਜ ਕਰਨੀਆਂ ਨੇ।
ਹਾਂਜੀ।
ਹੁਣ ਕੀ ਪਾਵਾਂਗੇ ਆਪਾਂ ਇਹਦੇ ਉੱਪਰ?
ਹੁਣ ਆਪਾਂ ਇਹ 'ਤੇ ਪਾਵਾਂ ਲੈਂਟਰ ਪਾਉਣ ਦੀ ਸਲਾਹ ਕਰਦੇ ਹਾਂ।
RCC ਲੈਂਟਰ ਪਾਵਾਂਗੇ, ਡਬਲ ਮੰਜ਼ਲੀ ਕਰ ਦਾਂਗੇ, ਪੂਰਾ ਸਾਥ ਦੇਣਗੇ ਜਿਹੜੇ ਸੱਜਣ ਆਪਣੀ ਵੀਡੀਓ ਦੇਖਦੇ ਆ।
ਹਾਂਜੀ। ਡਬਲ ਕਰ ਦਿਆਂਗੇ। ਹਾਂ, ਨਹੀਂ ਨਹੀਂ, ਕਰ ਦਿਆਂਗੇ ਸਰ।
ਲੈ ਮਿੱਤਰੋ, ਤੁਹਾਡੇ ਸਹਿਯੋਗ ਸਦਕਾ ਬਾਈ ਨੇ ਛੱਤ ਚੇਂਜ ਕਰਨੀ ਆ, RCC ਲੈਂਟਰ ਪਾਉਣਾ, ਆਪਾਂ ਦੋ ਮੰਜ਼ਲੀ ਸ਼ੋਰੂਮ ਬਣਵਾਉਣਾ।
ਹਾਂ, ਵਧਾਉਣਾ ਜੀ ਜਗ੍ਹਾ, ਸਾਡੇ ਕੋਲ ਸਟਾਕ ਕਰਨ ਜਗ੍ਹਾ ਘੱਟ ਰਹਿ ਗਈ ਸਾਡੇ ਕੋਲ।
ਜਗ੍ਹਾ ਘੱਟ ਰਹੇਗੀ, ਹੁਣ ਕੇਰਾਂ ਕਲੀਅਰ ਕਰਾਂਗੇ ਜਮਾ, ਠੀਕ ਆ?
ਹਾਂਜੀ। ਕਲੀਅਰ ਕਰਕੇ ਪੂਰਾ ਕਲੀਅਰ ਕਰਕੇ ਨਾ ਸਰ।
ਹਾਂ, ਲੁੱਟੋ ਮਿੱਤਰੋ ਮੇਲਾ ਤੇ ਹਾਂ ਉਹਦੀ ਲਾ ਦੇਣੇ ਆ।
ਬਸ ਮਿਸਤਰੀ ਸਾਡੇ ਤਿਆਰ ਨੇ, ਨਾਲ ਦੀ ਨਾਲ ਅਸੀਂ ਤਾਂ ਲਾ ਦੇਣੇ। ਹਾਂਜੀ।
ਤੇ ਬਸ ਵੇਟ ਆਹ ਗੱਲ ਦੀ ਵੀ ਇੱਥੇ ਮਤਲਬ ਇਹਨੂੰ ਰੱਖਾਂਗੇ ਕਿੱਥੇ। ਮੀਂਹ ਝੜੀ ਦਾ ਮੌਸਮ ਮਿੱਤਰੋ ਤੁਹਾਡੇ ਸਾਹਮਣੇ ਆ ਨਾ, ਇਹਨਾਂ ਦੇ ਵਿੱਚ ਦੀ ਹਾਲੇ ਵੀ ਗਲੀਆਂ ਨੇ, ਮਤਲਬ ਪਾਣੀ ਸਿਮਦਾ।
ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਵੀਰੇ ਆਪਾਂ ਨੂੰ ਮੇਨ ਮਤਲਬ ਦਿੱਕਤ ਇਹ ਚੀਜ਼ ਦੀ ਆ। ਸੰਪਰਕ ਕਰ ਲਓ, ਨੰਬਰ ਸਕਰੀਨ ਤੇ ਚਲਾਤਾ। ਤੁਹਾਨੂੰ ਸੋਫਿਆਂ ਦੀ ਲੋੜ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਲੋੜ ਹੈ, ਤੁਹਾਡੇ ਸੱਜਣਾ ਮਿੱਤਰਾਂ ਨੂੰ ਲੋੜ ਹੈ, ਚੁੱਪ ਕਰਕੇ ਪਿੰਡ ਠੀਕਰੀਵਾਲ ਆਜ਼ਾਦ ਫਰਨੀਚਰ ਦੇ ਨਾਂ ਤੇ ਬਾਈ ਉਹਨਾਂ ਦਾ ਸ਼ੋਰੂਮ ਆ। ਤਾਂ ਧਰਮੇ ਜ਼ੂਮ ਕਰਕੇ ਕੈਮਰਾ ਮਾਰਦੇ, ਉਹ ਦੇਖੋ ਪੜ ਆਜ਼ਾਦ ਫਰਨੀਚਰ ਹਾਊਸ ਹਨਾ, ਪੈਲਸ।
ਹਾਂਜੀ।
ਤੇ ਠੀਕਰੀਵਾਲ ਪਿੰਡ ਦੇ ਵਿੱਚ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਬਾਈ ਉਹਨਾਂ ਦੇ ਸ਼ੋਰੂਮ ਬਣਾਇਆ ਹੋਇਆ ਸੀ। ਕਲੀਅਰ ਕਰਨਾ ਸਟਾਕ, ਮੇਲਾ ਲੁੱਟ ਲੋ ਕਰਾ, ਨੰਬਰ ਸਕਰੀਨ ਤੇ ਚਲਾਤਾ।